ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੈ ਵਾਲਮੀਕੀ ਜੀ। ਅੱਜ ਵਿਸ਼ੇਸ਼ ਮੁਲਾਕਾਤ ਬੈਡਫੋਰਡ ਦੀ ਧਰਤੀ ਇੰਗਲੈਂਡ ਦੇ ਵਿੱਚ ਸਾਡੇ ਪਰਮ ਆਦਰਨੀय ਰਿਸਪੈਕਟਡ ਵਾਲਮੀਕੀ ਧਰਮ ਦੀ ਆਨ ਬਾਨ ਤੇ ਸ਼ਾਨ, ਕੌਮੀ ਰਤਨ ਅਵਾਰਡ ਦੇ ਨਾਲ ਸਨਮਾਨਿਤ ਪਰਮ ਆਦਰਨੀय ਵੀਰ ਹਰੀਸ਼ ਥਾਪਰ ਜੀ, ਉਹਨਾਂ ਦੇ ਘਰ ਦੇ ਵਿੱਚ ਅੱਜ ਆਪਾਂ ਬੈਠੇ ਹਾਂ। ਭਗਵਾਨ ਵਾਲਮੀਕੀ ਸਭਾ ਬੈਡਫੋਰਡ ਦੇ ਵਿੱਚ ਮੰਦਿਰ ਦੇ ਵਿੱਚ ਸੰਗਤ ਦੇ ਸਹਿਯੋਗ ਦੇ ਨਾਲ ਬਹੁਤ ਸੋਹਣੇ ਸੋਹਣੇ ਸਤਸੰਗ ਹੋ ਰਹੇ ਹੈ ਤੇ ਅੱਜ ਇੱਕ ਹੋਰ ਖੁਸ਼ੀ ਸਾਂਝੀ ਕਰਨ ਵਾਸਤੇ ਇੰਗਲੈਂਡ ਦੇ ਨਾਲ ਨਾਲ ਅਮਰੀਕਾ ਦੇ ਵਿੱਚ ਵੀ ਪ੍ਰਮਾਤਮਾ ਦੇ ਬਹੁਤ ਸੋਹਣੇ ਸਤਸੰਗ ਹੋਏ, ਯੂਰਪ ਦੇ ਵਿੱਚ ਵੀ ਪ੍ਰਮਾਤਮਾ ਦੇ ਬਹੁਤ ਵਧੀਆ ਸਤਸੰਗ ਹੋਏ, ਦੁਬਈ ਦੀ ਧਰਤੀ ਤੇ ਵੀ ਪ੍ਰਮਾਤਮਾ ਦਾ ਬਹੁਤ ਵੱਡਾ ਸਤਸੰਗ ਹੋਇਆ। ਉਹੀ ਉਸੇ ਹੀ ਲੜੀ ਨੂੰ ਵਧਾਉਂਦੇ ਹੋਏ ਮੌਂਟਰੀਅਲ ਭਗਵਾਨ ਵਾਲਮੀਕੀ ਜੀ ਮਜਬੀ ਸਿੱਖ ਸਭਾ ਦੇ ਮੌਂਟਰੀਅਲ ਦੇ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੀ ਸੇਵਾ ਸਦ ਭਾਵਨਾ ਦੇ ਨਾਲ, ਉਹਨਾਂ ਦੇ ਪ੍ਰਧਾਨ ਸਾਹਿਬ ਪਰਮ ਆਦਰਨੀय ਵੀਰ ਸ੍ਰੇਸ਼ਟ ਸਤਨਾਮ ਸਿੰਘ ਜੀ ਦੀ ਯੋਗ ਅਗਵਾਈ ਦੇ ਵਿੱਚ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਤਿੰਨ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਵੇਰੇ ਨੌ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਸਦਭਾਵਨਾ ਦੇ ਨਾਲ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਇੰਡੀਆ ਤੋਂ ਭਗਵਾਨ ਵਾਲਮੀਕੀ ਯੋਗ ਆਸ਼ਰਮ ਡੇਰਾ ਰਹੀਮਪੁਰ ਤੋਂ ਪਰਮ ਆਦਰਨੀय ਸੰਤ ਬਾਲ ਜੋਗੀ ਪ੍ਰਗਟਨਾਥ ਜੀ ਮਹਾਰਾਜ ਉੱਥੇ ਪਹੁੰਚ ਰਹੇ ਨੇ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਵੱਧ ਤੋਂ ਵੱਧ ਉਸ ਸਤਸੰਗ ਦੇ ਵਿੱਚ ਪਹੁੰਚੋ, ਪਰਮਾਤਮਾ ਦੇ ਚਰਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਉੱਥੇ ਦੇ ਜਿਹੜੀ ਟੀਮ ਹੈ, ਜਿਹੜੀ ਕਮੇਟੀ ਹੈ, ਉਹਨਾਂ ਦੀ ਹਿੰਮਤ ਬਣੋ, ਉਹਨਾਂ ਦਾ ਹੌਸਲਾ ਵਧਾਓ ਤਾਂ ਕਿ ਅੱਗੇ ਤੋਂ ਸਮਾਜ ਦੀ ਸੇਵਾ ਕਰ ਸਕਣ। ਸੋ ਇਸ ਸਤਸੰਗ ਦੇ ਵਿੱਚ ਪ੍ਰਮਾਤਮਾ ਦੀ ਬਾਣੀ ਦਾ ਤੇ ਭਜਨਾਂ ਦਾ ਗੁਣਗਾਨ ਕਰਨਗੇ ਸਾਡੀ ਕੌਮ ਦੇ ਮਹਾਨ ਪ੍ਰਚਾਰਕ ਪਰਮ ਆਦਰਨੀय ਭਾਈ ਸਾਹਿਬ ਭਾਈ ਬਲਵੀਰ ਸਿੰਘ ਜੀ ਮੁੱਦਾਂ ਵਾਲੇ, ਉਹਨਾਂ ਦੇ ਨਾਲ ਸਾਡੇ ਵੀਰ ਭਾਈ ਵਿਕਰਮ ਸਿੰਘ ਤੇਜੀ ਜੀ ਜੋ ਪ੍ਰਮਾਤਮਾ ਦਾ ਗੁਣਗਾਨ ਕਰਨਗੇ, ਉਹਨਾਂ ਦੇ ਨਾਲ ਪਰਮ ਆਦਰਨੀय ਵੀਰ ਜਸਵੀਰ ਸਿੰਘ ਜੀ। ਸੋ ਮੌਂਟਰੀਅਲ ਭਗਵਾਨ ਵਾਲਮੀਕੀ ਜੀ ਮਜਬੀ ਸਿੱਖ ਸਭਾ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ, ਸੰਗਤਾਂ ਨੂੰ ਪ੍ਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਮਹਾਨ ਯੋਗਦਾਨ ਦਾ ਸੰਬੰਧ ਬਣਾਇਆ ਉਹਨਾਂ ਨੇ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਸਤਸੰਗ ਦੇ ਵਿੱਚ ਜ਼ਰੂਰ ਪਹੁੰਚਣਾ। ਜਿੱਥੇ ਵੀ ਕੈਨੇਡਾ ਦੀ ਧਰਤੀ ਤੇ ਸੰਗਤਾਂ ਵਸਦੀਆਂ ਨੇ, ਜਿੱਥੇ ਜਿੱਥੇ ਵੀ ਪ੍ਰਮਾਤਮਾ ਦੇ ਸਤਸੰਗ ਹੁੰਦੇ ਨੇ, ਚਾਹੇ ਮਾਲਟਨ ਵਿੱਚ ਹੋਵੇ, ਚਾਹੇ ਟੋਰਾਂਟੋ ਵਿੱਚ ਹੋਵੇ, ਜਿੱਥੇ ਵੀ ਤੁਹਾਨੂੰ ਸੇਵਾ ਦਾ ਮੌਕਾ ਮਿਲਦਾ, ਜ਼ਰੂਰ ਉੱਥੇ ਸੇਵਾ ਕਰੋ ਔਰ ਇਹਨਾਂ ਵੀਰਾਂ ਦਾ ਸਹਿਯੋਗ ਕਰੋ, ਇਹਨਾਂ ਦਾ ਸਾਥ ਦਿਓ, ਇਹਨਾਂ ਦੀ ਹਿੰਮਤ ਬਣੋ ਤਾਂ ਕਿ ਵੱਧ ਚੜ੍ਹ ਕੇ ਪ੍ਰਮਾਤਮਾ ਦੇ ਚਰਨਾਂ ਦੀ ਸੇਵਾ ਕਰ ਸਕਣ।